ਹਾਲਾਤ ਇੰਨੇ ਮਾੜੇ ਹੋ ਗਏ ਨੇ ਕਿ ਹੁਣ ਤਾਂ ਹਰ ਇੱਕ ਨੂੰ ਬਾਹਰ ਕੰਮ ਤੇ ਜਾਣ ਤੋਂ ਵੀ ਡਰ ਲੱਗਦਾ ਹੈ, ਕਿਉਂਕਿ ਲੁੱਟਾਂ ਖੋਹਾਂ ਕਰਨ ਵਾਲੇ ਕਿਸੇ ਨੂੰ ਵੀ ਨਹੀਂ ਬਖਸ਼ਦੇ। ਨਿੱਤ ਦਿਨ ਹੋ ਰਹੀਆਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੇ ਹਰ ਇੱਕ ਦੇ ਦਿਲ ਵਿੱਚ ਖੌਫ ਪੈਦਾ ਕੀਤਾ ਹੋਇਆ ਹੈ। ਸਰਕਾਰ ਵੀ ਕੋਈ ਠੋਸ ਕਦਮ ਨਹੀਂ ਚੁੱਕ ਰਹੀ, ਕਿਉਂਕਿ ਜੇਕਰ ਪੁਲਿਸ ਚੋਰ ਨੂੰ ਫੜ ਲੈਂਦੀ ਹੈ ਤਾਂ ਉਹ ਜ਼ਮਾਨਤ ਕਰਾ ਕੇ ਬਾਹਰ ਆ ਜਾਂਦੇ ਨੇ, ਫਿਰ ਤੋਂ ਉਹੀ ਕੰਮ ਸ਼ੁਰੂ ਕਰ ਦਿੰਦੇ ਨੇ। ਹੁਣ ਤਾਂ ਸਬਜ਼ੀ ਵਾਲੇ ਜੋ ਕਿਲੋ ਕਿਲੋ ਸਬਜ਼ੀ ਵੇਚ ਰਹੇ ਨੇ, ਵੇਚ ਕੇ ਗੁਜ਼ਾਰਾ ਕਰਦੇ ਨੇ, ਚੋਰਾਂ ਨੇ ਤਾਂ ਉਹਨਾਂ ਨੂੰ ਵੀ ਨਹੀਂ ਬਖਸ਼ਿਆ। ਪਿੰਡ ਰਟੈਂਡਾ ਤੋਂ ਇੱਕ ਸਬਜ਼ੀ ਵੇਚਣ ਵਾਲਾ ਸਵੇਰੇ 4 ਵਜੇ ਘਰੋਂ ਮੋਟਰਸਾਈਕਲ ਤੇ ਚੁੱਕਦਾ ਹੈ ਤਾਂ ਕਿ ਉਹ ਬੰਗਾ ਮੰਡੀ ਤੋਂ ਸਬਜ਼ੀ ਲਿਆ ਕੇ ਫਿਰ ਪਿੰਡਾਂ ਵਿੱਚ ਜਾ ਕੇ ਵੇਚ ਸਕੇ ਤੇ ਘਰ ਦਾ ਗੁਜ਼ਾਰਾ ਕਰ ਸਕੇ। ਪਰ ਉਸ ਦੇ ਮਗਰ ਤਿੰਨ ਨਕਾਬਪੋਸ਼ ਲੁਟੇਰੇ, ਜਿਨ੍ਹਾਂ ਨੇ ਮੂੰਹ ਬੰਨੇ ਹੋਏ ਸਨ, ਉਸ ਦੇ ਮਗਰ ਲੱਗ ਜਾਂਦੇ ਹਨ, ਜੋ ਕਿ ਉਹ ਵੀ ਮੋਟਰਸਾਈਕਲ ਤੇ ਹੁੰਦੇ ਹਨ। ਸਬਜ਼ੀ ਵੇਚਣ ਵਾਲੇ ਨੂੰ ਦਾਤ ਦਿਖਾ ਕੇ ਡਰਾਉਂਦੇ ਹਨ, ਧਮਕਾਉਂਦੇ ਹਨ। ਪਰ ਸਬਜ਼ੀ ਵੇਚਣ ਵਾਲੇ ਦੀ ਹਿੰਮਤ ਦੇਖੋ, ਉਸ ਦੀ ਦਲੇਰੀ ਦੇਖੋ, ਉਹ ਆਪਣਾ ਮੋਟਰਸਾਈਕਲ ਤੇਜ਼ ਗਤੀ ਨਾਲ ਚਲਾਉਂਦਾ ਹੈ ਤੇ ਮੁਕੰਦਪੁਰ ਥਾਣੇ ਅੱਗੇ ਲਗਾ ਦਿੰਦਾ ਹੈ ਤੇ ਇਹ ਦੇਖ ਕੇ ਕਿ ਉਹ ਤੇ ਥਾਣੇ ਵੱਲ ਨੂੰ ਜਾ ਰਿਹਾ ਹੈ, ਇਹ ਤੇ ਥਾਣੇ ਵੱਲ ਚਲੇ ਜਾਏਗਾ ਤੇ ਉਹ ਲੁਟੇਰੇ ਫੜੇ ਜਾਣਗੇ। ਪਰ ਇਹ ਦੇਖ ਕੇ ਲੁਟੇਰੇ ਵਾਪਸ ਚਲੇ ਜਾਂਦੇ ਨੇ। ਪਰ ਸਬਜ਼ੀ ਵਾਲੇ ਦੀ ਖੁਰਜੀ ਤੇ ਇੱਕ ਸਟੈਂਡ ਰਸਤੇ ਵਿੱਚ ਸੜਕ ਤੇ ਡਿੱਗ ਜਾਂਦਾ ਹੈ। ਮਿਹਨਤ ਦੀ ਕਮਾਈ ਹੁੰਦੀ ਹੈ, ਮਿਹਨਤ ਦੇ ਨਾਲ ਉਸਨੇ ਸਟੈਂਡ ਜਾਂ ਖੁਰਜੀ ਖਰੀਦੀ ਹੋਈ ਸੀ। ਉਹ ਖੁਰਜੀ ਤੇ ਸਟੈਂਡ ਜੋ ਸੜਕ ਤੇ ਡਿੱਗ ਜਾਂਦਾ ਹੈ, ਇੱਕ ਵਿਅਕਤੀ ਉਸ ਨੂੰ ਦੇਖ ਲੈਂਦਾ ਹੈ ਤੇ ਉਹ ਚੁੱਕ ਲੈਂਦਾ ਹੈ ਤੇ ਉਹ ਸਬਜ਼ੀ ਵਾਲੇ ਨੂੰ ਦੇ ਦਿੰਦਾ ਹੈ। ਪਿੰਡ ਵਾਸੀਆਂ ਨੇ ਮੰਗ ਕੀਤੀ ਹੈ ਕਿ ਚੋਰਾਂ ਨੂੰ ਨੱਥ ਪਾਈ ਜਾਵੇ, ਪਰ ਇਹ ਨੱਥ ਤਾਂ ਹੀ ਪਵੇਗੀ ਜੇਕਰ ਕਾਨੂੰਨ ਸਖਤ ਹੋਵੇ। ਇਹ ਤਾਂ ਜ਼ਮਾਨਤ ਤੇ ਬਾਹਰ ਆ ਜਾਂਦੇ ਨੇ। ਆਓ ਦੇਖਦੇ ਹਾਂ ਪੂਰੀ ਰਿਪੋਰਟ। ਤੁਹਾਨੂੰ ਇੱਕ ਰਿਕੁਐਸਟ ਹੈ, ਇੱਕ ਬੇਨਤੀ ਹੈ ਕਿ ਵੀਡੀਓ ਨੂੰ ਚੱਲਦੇ ਚੱਲਦੇ Nawanshahr Doaba YouTube channel ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਰਿਪੋਰਟ, ਹਰ ਖਬਰ, ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ। ਆਓ ਦੇਖਦੇ ਹਾਂ ਰਿਪੋਰਟ।
ਰਟੈਂਡਾ ਜੀ, ਰਾਣਾ ਰਾਮ ਜੀ, ਸਬਜ਼ੀ ਦਾ ਕੰਮ ਕਰਦੇ।
ਤੇ ਜਿਹੜੀ ਤੁਹਾਡੇ ਕੋਲ ਉਹ ਲੁੱਟ ਖੋਹ ਦੀ ਕੋਈ ਹੋਈ ਆ ਵਾਰਦਾਤ, ਘਟਨਾ ਹੋਈ ਆ, ਉਹ ਕਿਸ ਤਰ੍ਹਾਂ ਹੋਈ ਆ?
ਹਾਂਜੀ। ਹਾਂਜੀ। ਹਾਂਜੀ।
ਤੁਸੀਂ ਕਿੰਨੇ ਵਜੇ ਕਿੱਧਰ ਨੂੰ ਜਾ ਰਹੇ ਸੀ?
ਇੱਥੋਂ ਮੈਂ 4 ਵਜੇ ਤੁਰਿਆ ਜੀ, ਆਪਣੇ ਸਿੰਘਪੁਰ ਅੱਡੇ ਤੋਂ। ਬੰਗਿਆਂ ਨੂੰ ਜਾਣਾ ਜੀ, ਬੰਗਿਆਂ ਨੂੰ ਜਾਣਾ ਸੀ, ਸਬਜ਼ੀ ਲੈਣ ਜਾਣਾ ਸੀ। ਮਗਰ ਮੈਂ ਬੜੇ ਅੱਡੇ ਵੱਲ ਦੀ ਗਿਆ, ਮਕਾਨਪੁਰ ਰੋਡ ਮੇਨ ਸਰਕਾਰਾਂ ਦੇ ਉਹ ਗੁਰਦੁਆਰੇ ਕੋਲ ਗਿਆ ਤੇ ਰੋਡ ਸਰਕਾਰਾਂ ਵਾਲਾ, ਉੱਥੇ ਬੰਦੇ ਮਗਰ ਪੈ ਗਏ ਮੇਰੇ। ਬੰਦੇ ਮਗਰ ਪਏ ਤੇ ਉਹਨੇ ਬਰਾਬਰ ਮੈਂ ਮੋਟਰਸਾਈਕਲ ਕਰ ਲਿਆ। ਮੈਂ ਆਪਣੀ ਫੁਰਤੀ ਨਾਲ ਮੋਟਰਸਾਈਕਲ ਥੱਲੇ ਲਾ ਕੇ ਮੋਹਰੇ ਨਾਲ ਕੱਟ ਕੇ ਮੈਂ ਨਿਕਲ ਗਿਆ। ਨਿਕਲ ਕੇ ਜਾ ਕੇ ਮੈਂ ਪਿੱਛੇ ਖੁਰਜੀ ਖੁਰਜੀ ਮੈਂ ਦੇਖੀ ਨਹੀਂ ਬਈ ਡਿੱਗ ਪਈ ਕਿ ਨਹੀਂ ਡਿੱਗ ਪਈ, ਮੈਂ ਪਿੱਛੇ ਮੁੜ ਕੇ ਨਹੀਂ ਦੇਖਿਆ। ਮੈਂ ਸਿੱਧਾ ਜਾ ਕੇ ਥਾਣੇ ਦੇ ਮੂਹਰੇ ਮੋਟਰਸਾਈਕਲ ਲਾ ਦਿੱਤਾ। ਥਾਣੇ ਦੇ ਮੂਹਰੇ ਮੋਟਰਸਾਈਕਲ ਲਾ ਕੇ ਮੈਂ ਖੜ੍ਹ ਗਿਆ। ਉਦੋਂ ਇੱਕ ਕੁਆੜੀਆ ਮੁੰਡਾ ਨਿਕਲਿਆ, ਮੈਨੂੰ ਜਾਣਦਾ, ਰੋਜ਼ ਆਉਣਾ ਜਾਣਾ ਹੁੰਦਾ, ਉਹ ਜਾਣਦਾ ਸੀ। ਕਹਿੰਦਾ, ਕੀ ਗੱਲ ਹੋਈ ਭਾਜੀ? ਮੈਂ ਕਿਹਾ ਗੱਲ ਆਹ ਹੋਈ। ਫਿਰ ਮੈਂ ਉੱਥੋਂ 4 ਵਜੇ, 5:30 ਵਜੇ ਮੈਂ ਉੱਥੋਂ ਵਾਪਸ ਮੁੜ ਕੇ ਆਇਆ।
ਫਿਰ ਮੈਨੂੰ ਇੱਕ ਬੰਦੇ ਨੇ ਦੱਸਿਆ, ਤੇਰਾ ਖੁਰਜੀ ਤੇ ਸਟੈਂਡ ਉਹ ਬੰਦਾ ਚੱਕ ਕੇ ਲੈ ਗਿਆ, ਤੂੰ ਉਹ ਤੋਂ ਲੈ ਆਈ।
ਤੁਹਾਡਾ ਮਤਲਬ ਸਮਾਨ ਸਮੂਨ ਸਾਰਾ ਖਿਲਰ ਗਿਆ ਮੋਟਰ?
ਹਾਂ, ਸਾਰਾ ਕੁਝ ਲੱਗ ਗਿਆ। ਮੈਂ ਭਜਾਇਆ ਮੋਟਰਸਾਈਕਲ ਬਹੁਤ, ਤਾਂ ਕਰਕੇ ਮੈਂ ਪਿੱਛੇ ਦੇਖਿਆ ਨਹੀਂ ਇੱਦਾਂ। ਹਾਂਜੀ।
ਤੇ ਫਿਰ ਉਹ ਦੂਸਰਾ ਤੁਹਾਡੇ ਕੁਝ ਕੀ ਕਿਹਾ ਉਹਨੂੰ ਜਦੋਂ ਤੁਹਾਨੂੰ ਟੱਕਰੇ ਉਹ?
ਜੇ ਮੈਂ ਟੱਕਰਿਆ, ਉਹ ਕਹਿੰਦਾ ਸਾਲਾ ਰੋਕਦਾ।
ਕਾਹਤੇ ਸੀਗੇ ਉਹ?
ਉਹ ਮੋਟਰਸਾਈਕਲ 'ਤੇ ਤਿੰਨ ਜਾਣੇ ਸੀ, ਮੂੰਹ ਬੰਨੇ ਹੋਏ ਸੀ। ਉਹ ਕਹਿੰਦਾ ਇਹ ਸਾਲਾ ਰੁਕਦਾ ਨਹੀਂ ਤੇ ਦਾਤ ਮਾਰ। ਉਹ ਦਾਤ ਮਾਰ, ਮੈਂ ਕਦੋਂ ਦੀ ਪਾਸਾ ਵੱਟ ਕੇ ਨਿਕਲ ਗਿਆ। ਮੈਂ ਉਹ ਟੋਏ ਟੂਏ ਦੇਖੇ ਨਹੀਂ, ਮੈਂ ਮੁਰਚੀ ਖੜਾਕਾ ਕਰਕੇ ਲੈ ਗਿਆ। ਜਾ ਕੇ ਮੈਂ ਥਾਣੇ ਦੇ ਮੂਹਰੇ ਜਾ ਕੇ ਖੜਾ ਕਰਤਾ, ਗੇਟ ਮੂਹਰੇ।
ਦਾਤ ਮਾਰਿਆ ਨਹੀਂ ਜੀ ਉਹ?
ਦਾਤ ਮਾਰਿਆ ਨਹੀਂ ਸੀ, ਮੈਂ ਨਿਕਲ ਗਿਆ।
ਤੁਸੀਂ ਫੁਰਤੀ ਕਰਕੇ ਨਿਕਲ ਗਏ।
ਬਾਹਰ ਵੀ ਜਾ ਕੇ ਨਿਕਲ ਗਿਆ।
ਤੇ ਜਦੋਂ ਫਿਰ ਉਹ ਤੁਹਾਡਾ ਪਿੱਛਾ ਕਦੋਂ ਛੱਡਿਆ ਉਹਨੇ?
ਮੇਰਾ ਬੈਠਾ ਜਦੋਂ ਮੈਂ ਥਾਣੇ ਦੇ ਉਹ ਪੈਟਰੋਲ ਪੰਪ ਨਹੀਂ, ਪੈਟਰੋਲ ਪੰਪ ਤੋਂ ਪਿੱਛੇ ਜਾ ਕੇ ਫਿਰ ਛੱਡਤਾ, ਫਿਰ ਨਹੀਂ ਆਏ। ਫਿਰ ਉਹਦੇ ਮੈਂ ਥਾਣਾ ਆ ਗਿਆ, ਉਹਨੇ ਫਿਰ ਮੈਂ ਥਾਣੇ ਮੂਹਰੇ ਗੱਡੀ ਮੋੜ ਤੇ ਲਾ ਤਾ।
ਹੁਣ ਤੁਹਾਡੀ ਉਹ ਖੁਰਜੀ ਖਰਜੀ ਜੋ ਵੀ ਸਟੈਂਡ ਸਟੂੰਡ ਜਿਹੜਾ ਡਿੱਗਿਆ ਸੀ ਉਹ ਕਿੱਥੇ?
ਉਹ ਇੱਕ ਆਦਮੀ ਉੱਧਰੋਂ ਆਇਆ ਸੀ, ਉਹਨੇ ਚੱਕਿਆ ਸੀ। ਉਹ ਉਹਦੇ ਭਰਾ ਨੇ ਮੈਨੂੰ ਦੱਸਿਆ, ਮੇਰਾ ਚਾਚੇ ਦਾ ਮੁੰਡਾ ਚੱਕ ਕੇ ਲੈ ਗਿਆ, ਉੱਥੋਂ ਲੈ ਆ। ਫਿਰ ਮੈਂ ਉੱਥੋਂ ਤਾਂ ਲੈ ਕੇ ਆਇਆ।
ਤੇ ਹੋਰ ਕੋਈ ਮੰਗ ਤੇ ਨਹੀਂ ਕਰਨੀ ਚਾਹੁੰਦੇ ਵੀ ਕੀ ਮਤਲਬ ਕੀ ਹੋਣਾ ਚਾਹੀਦਾ ਜਿਹੜੇ ਲੁੱਟਾਂ ਖੋਹਾਂ ਕਰਦੇ ਆ?
ਫਿਰ ਕਹਿੰਦਾ ਸਰਕਾਰ ਨੂੰ ਕਰਨਾ ਚਾਹੀਦਾ ਇਹਦੇ ਬਾਰੇ ਕੋਈ। ਸਰਕਾਰ ਤਾਂ ਸੁੱਤੇ ਪਏ ਹੁੰਦੇ, ਕੋਈ ਬੋਲਦਾ ਨਹੀਂ। ਥਾਣੇ ਮੂਹਰੇ ਮੈਂ ਕਿਹਾ ਨੱਥ ਪਾਉਣੀ ਚਾਹੀਦੀ ਉਹਨਾਂ ਨੂੰ। ਥਾਣੇ ਮੂਹਰੇ ਗਿਆ, ਕੋਈ ਨਿਕਲਿਆ ਨਹੀਂ ਬਾਹਰ। ਮੋਟਰਸਾਈਕਲ ਮੂਹਰੇ ਲਾਇਆ, ਕੈਮਰੇ ਲੱਗੇ ਵਾ, ਦੀਦਾ ਹੀ ਆ ਬੰਦਾ ਮੋਟਰਸਾਈਕਲ ਲੱਗਣਾ, ਕੋਈ ਨਿਕਲਿਆ।
ਹਾਂਜੀ ਭਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਸ਼ਿੰਦਾ ਹੈ ਜੀ।
ਕਿਹੜਾ ਪਿੰਡ ਹੈ?
ਬਖਲੌਰ।
ਕੀ ਇਹ ਜਿਹੜਾ ਤੁਹਾਨੂੰ ਸਮਾਨ ਮਿਲਿਆ ਕੀ ਕੀ ਸੀ ਤੇ ਕਿੱਥੋਂ ਮਿਲਿਆ?
ਇਹ ਇੱਕ ਖੁਰਜੀ ਸੀ, ਇੱਕ ਲੋਹੇ ਦਾ ਸਟੈਂਡ ਸੀਗਾ। ਇਹ ਮਿਲਿਆ ਮੁਕੰਦਪੁਰ, ਜਿੱਥੇ ਨਵੇਂ ਪਲਾਟ ਕੱਟ ਹੋਏ ਆ।
ਹਾਂਜੀ।
ਇਹ ਰੋਡ ਦੇ ਗੱਭੇ ਪਿਆ ਸੀਗਾ।
ਇਹ ਕਿਹਦਾ ਸੀਗਾ ਇਹ?
ਇੱਦਾਂ ਨਹੀਂ ਸਾਨੂੰ ਪਤਾ ਕਿਹਦਾ ਸੀਗਾ।
ਨਹੀਂ, ਉਹ ਜਿਹੜਾ ਤੁਹਾਡੇ ਕੋਲ ਲੈ ਕੇ ਗਏ ਆ।
ਨਹੀਂ, ਮੈਨੂੰ ਨਾਂ ਦਾ ਨਹੀਂ ਜੀ ਪਤਾ। ਉਹ ਕਹਿੰਦਾ ਮੈਂ ਰਟੈਂਡੇ ਦਾ, ਕਹਿੰਦਾ ਮੇਰਾ ਆ।
ਹਾਂ
ਸਾਡੇ ਭਤੀਜੇ ਨੇ ਉਹਨੂੰ ਭੇਜਿਆ, ਉਹ ਵੀ ਸਬਜ਼ੀ ਦਾ ਕੰਮ ਕਰਦਾ।
ਹਾਂ
ਉਹ ਕਹਿੰਦਾ ਮੈਂ ਸਬਜ਼ੀ ਲੈਣ ਜਾਂਦਾ ਸੀ ਤੇ ਮੈਨੂੰ ਬੰਦੇ ਪੈ ਗਿਆ ਰਾਤ ਨੂੰ, ਕਹਿੰਦਾ ਮੇਰਾ ਉੱਥੇ ਡਿੱਗ ਪਿਆ।
ਹਾਂ, ਠੀਕ ਹੈ।
ਤੇ ਮੈਂ ਬੰਦੇ ਨੂੰ ਰੋਜ਼ ਲੈਣ ਜਾਂਦਾ ਤੇ ਰੋਜ਼ ਛੱਡਣ ਜਾਂਦਾ।
ਹੂੰ ਹੂੰ ਹੂੰ।
ਤੇ ਮੈਂ ਉਹ ਲੈਣ ਆਇਆ, ਮੈਂ ਉਹਨੂੰ ਦੇ ਦਿੱਤਾ, ਮੈਂ ਕਿਹਾ ਲੈ ਜਾ। ਉਹ ਕਹਿੰਦਾ ਮੇਰਾ।
ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਹਾਂਜੀ, ਮੇਰਾ ਨਾਮ ਜੀ ਵਿਸਾਖੀ ਰਾਮ ਪੰਚ ਹੈ ਜੀ, ਪਿੰਡ ਟੈਂਡੇ ਤੋਂ ਜੀ, ਪਿੰਡ ਰਟੈਂਡਾ ਜੀ।
ਕੀ ਕਹਿਣਾ ਚਾਹੋਗੇ ਜਿੱਦਾਂ ਤੁਹਾਡੇ ਇਹ ਇੱਕ ਬੰਦੇ ਨਾਲ ਲੁੱਟ ਖੋਹ ਦੀ ਕੋਸ਼ਿਸ਼ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਆਪਾਂ ਤਾਂ ਇਹੀ ਮੰਗ ਕਰਦੇ ਹਾਂ ਜੀ, ਸਰਕਾਰ ਅੱਗੇ ਵੀ ਮੰਗ ਕਰਦੇ ਹਾਂ ਅਤੇ ਪੁਲਿਸ ਪ੍ਰਸ਼ਾਸਨ ਮੂਹਰੇ ਵੀ ਮੰਗ ਇਹੀ ਕਰਦੇ ਹਾਂ ਵੀ ਇਹ ਚੀਜ਼ 'ਤੇ ਨੱਥ ਪਾਈ ਜਾਵੇ। ਠੀਕ ਹੈ, ਜਿਹੜੀਆਂ ਲੁੱਟਾਂ ਖੋਹਾਂ ਦਿਨ ਤੋਂ ਦਿਨ ਵੱਧ ਰਹੀਆਂ, ਪਰ ਇਹਨਾਂ 'ਤੇ ਨੱਥ ਪਾਈ ਜਾਵੇ। ਅਸੀਂ ਤਾਂ ਇਹਨਾਂ ਦੇ ਇਹੀ ਸ਼ੁਕਰ ਅਦਾ ਕਰਦੇ ਹਾਂ ਵੀ ਇਹ ਚੀਜ਼ ਨੂੰ ਵਧੀਆ ਢੰਗ ਦੇ ਨਾਲ ਕੈਚ ਕਰਨਾ ਚਾਹੀਦਾ ਔਰ ਜਿਹੜੇ ਕੈਮਰੇ ਲੱਗੇ ਆ ਉਹਨਾਂ 'ਤੇ ਵੀ ਪਾਬੰਦੀ ਕਰਨੀ ਚਾਹੀਦੀ ਆ, ਚੈੱਕ ਕਰਨੇ ਚਾਹੀਦੇ। ਜੇ ਕਿਸੇ ਨਾਲ ਅਣਹੋਣੀ ਹੋਈ ਆ ਤਾਂ ਅੱਜ ਇਹਨਾਂ ਦੇ ਨਾਲ ਹੋਈ ਆ, ਕੱਲ੍ਹ ਨੂੰ ਕਿਸੇ ਦੇ ਨਾਲ ਵੀ ਹੋ ਸਕਦੀ। ਅਸੀਂ ਇਹ ਚਾਹੁੰਦੇ ਹਾਂ ਵੀ ਪ੍ਰਸ਼ਾਸਨ ਮੂਹਰੇ ਵੀ ਇਸ ਚੀਜ਼ ਨੂੰ ਵਧੀਆ ਢੰਗ ਦੇ ਨਾਲ ਦੇਖ ਰੇਖ ਕਰਕੇ ਤਾਂ ਉਸ ਚੀਜ਼ ਨੂੰ ਫੜਿਆ ਜਾਵੇ ਜਿਹੜੇ ਬੰਦੇ ਵਾਰਦਾਤਾਂ ਕਰਦੇ ਆ ਜੀ।
ਇਹ ਕੀ ਕੰਮ ਕਰਦੇ ਆ?
ਇਹ ਜੀ ਆਪਣੇ ਸਬਜ਼ੀ ਦਾ ਕੰਮ ਕਰਦੇ ਆ ਜੀ, ਸਾਡੇ ਪਿੰਡ ਤੋਂ ਹੀ, ਰਟੈਂਡੇ ਤੋਂ ਜੀ, ਰਾਣਾ ਰਾਮ। ਅਤੇ ਇਹ ਸਬਜ਼ੀ ਦਾ ਕੰਮ ਕਰਦੇ ਆ, ਸਵੇਰ ਨੂੰ ਤੜਕੇ 4 ਵਜੇ ਜਾਂਦੇ ਆ ਜੀ, 8 ਵਜੇ ਆਪਣਾ ਫੇਰਾ ਲਾਉਂਦੇ ਆ ਜੀ। ਬਸ ਜਿੰਨਾ ਵੀ ਥੋੜ੍ਹਾ ਥੋੜ੍ਹਾ ਕਰਕੇ, ਪਾਈਆ ਪਾਈਆ ਕਰਕੇ, ਕਿੱਲੋ ਕਿੱਲੋ ਕਰਕੇ ਆਪਣਾ ਸਮਾਨ ਵੇਚਦੇ ਆ, ਪਰ ਤਾਂ ਕਿਤੇ ਵਿਚਾਰੇ ਦੀ ਦਿਹਾੜੀ ਪੈਂਦੀ ਆ। ਉਹੀ ਸਵੇਰ ਨੂੰ ਸਾਝਰੇ ਉੱਠ ਕੇ ਫੇਰ ਜਾਂਦੇ ਆ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499। Nawanshahr Doaba YouTube channel, ਸੰਪਰਕ 98763 79499।